ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ, ਕਾਹੀ ਰੀ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ, ਮੇਰੀ ਮੇਰੀ ਕੈਰੋਂ ਕਰਤੇ। ਪਾਂਡਵ ਤੇ ਕੈਰਵ, ਮੇਰੀ ਮੇਰੀ ਕੈਰੋ ਕਰਤੇ, duryodhan ਸੇ ਭਾਈ, ਜਿਨ੍ਹਾਂ ਦਾ ਵੱਡਾ duryodhan ਵਰਗੇ ਔਰ ਮਹਾਨ ਬਲੀ ਸੂਰਮਿਆਂ ਦੀ ਇਹਨਾਂ ਕੋਲੇ ਫੌਜ ਸੀ, ਜਿਨ੍ਹਾਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਅਸੀਂ ਤਾਂ ਧਰਤੀ ਦੇ ਮਾਲਕ ਹਾਂ ਤੇ ਪਾਂਡਵਾਂ ਨੂੰ ਅਸੀਂ ਇੱਕ ਇੰਚ ਵੀ ਜਗ੍ਹਾ ਨਹੀਂ ਦੇਣੀ ਹੈ। ਪਰ ਇਹ ਨਹੀਂ ਪਤਾ ਕਿ ਹੋਣਾ ਕੀ ਹੈ, ਇਹ ਪਤਾ ਨਹੀਂ ਹੈ ਕੀ ਹੋਏਗਾ। ਤੋ ਮੇਰੀ ਮੇਰੀ ਕੈਰੋ ਕਰਤੇ duryodhan ਸੇ ਭਾਈ, ਬਾਰਾਂ ਜੋਜਨ ਸਤਰ ਚਲੇਥਾ, ਸਾ ਦੇਹੀ ਗਿਰਜਣ ਖਾਈ ਤੇ ਸਾ ਦੇਹੀ ਗਿਰਜ ਨਾ ਖਾਈ। ਦੋਨੇ ਪਾਠ ਠੀਕ ਨੇ। ਸਾ ਦੇਹੀ ਗਿਰਜਣ ਖਾਈ ਤੇ ਸਾ ਦੇਹੀ ਗਿਰਜ ਨਾ ਖਾਈ। ਗਿਰਜਾ ਨੇ ਖਾਧੀ ਵੀ ਸੀ ਤੇ ਨਹੀਂ ਵੀ ਖਾਧੀ ਸੀ, ਦੋਨੇ ਗੱਲਾਂ ਸੀ। ਮੈਂ ਕਈ ਵਾਰੀ ਇਸ ਨੂੰ ਬੋਲਿਆ ਕਿਉਂਕਿ ਮਾਂ ਨੇਤਰਾਂ ਵਾਲੀ ਸੀ, ਬ੍ਰਹਮ ਗਿਆਨ ਸੀ, ਤੇ ਇਹੀ ਆਖਿਆ ਸੀ duryodhan ਨੇ ਕਿ ਜੇ ਮਾਤਾ ਤੂੰ ਮੇਰੇ ਤੇ ਦ੍ਰਿਸ਼ਟੀ ਪਾ ਦਵੇਂ ਆਪਣੀ, ਤੇ ਇਹ ਸਰੀਰ ਹੀ ਬੱਜਰ ਹੋ ਜਾਵੇਗਾ। ਪਰ ਉਸ ਵੇਲੇ ਮਨ 'ਚ ਸ਼ੰਕਾ ਆਇਆ ਸੀ ਉਸ ਦੇ, ਦੱਸ ਦਿੱਤਾ ਸੀ ਨਾ, ਪੁੱਛਿਆ ਕਿਹਦੇ ਕੋਲੋਂ ਸੀ? ਜਿਹਦੇ ਨਾਲ ਕੱਲ ਨੂੰ ਯੁੱਧ ਲੜਨਾ ਹੈ, ਧਰਮ ਯੁਧਿਸ਼ਠਰ। ਦੁਸ਼ਮਣ ਦੁਸ਼ਮਣ ਕੋਲੋਂ ਪੁੱਛ ਲਿਆ ਤੇ ਪੁੱਛ ਕੀ ਰਿਹਾ ਹੈ ਕਿ ਮੇਰੀ ਜਿੱਤ ਕਿੱਦਾਂ ਹੋਣੀ ਹੈ। duryodhan ਕਿਹਨੂੰ ਪੁੱਛ ਰਿਹਾ ਹੈ? ਧਰਮ ਯੁਧਿਸ਼ਠਰ ਨੂੰ, ਮੇਰੀ ਜਿੱਤ। ਕਹਿੰਦੇ ਤੇਰੀ ਮਾਂ ਨੇਤਰਾਂ ਵਾਲੀ ਹੈ, ਉਹ ਤੇਰੇ ਤੇ ਦ੍ਰਿਸ਼ਟੀ ਪਾ ਜਾਵੇ ਤੇ ਤੇਰਾ ਸਰੀਰ ਵੱਜਣਾ ਹੀ, ਸੌ ਤੀਰ ਮਾਰੀਏ ਲੰਘਣਾ ਹੀ ਕੋਈ ਨਹੀਂ ਹੈ। ਉਹਨੇ ਗੱਲ ਸੱਚੀ ਦੱਸਤੀ, ਕਹਿੰਦਾ ਮੈਨੂੰ ਧਰਮ ਯੁਧਿਸ਼ਠਰ ਕਹਿੰਦੇ, ਮੈਂ ਧਰਮ ਤੋਂ ਨਹੀਂ ਡਿੱਗਣਾ ਹੈ। ਜਿੱਤ ਹਾਰ ਕਹਿੰਦਾ ਕਰਤਾਰ ਦੇ ਹੱਥ ਦੇ ਵਿੱਚ ਹੈ, ਪਰ ਜੇ ਮੈਂ ਧਰਮ ਤੋਂ ਡਿੱਗ ਗਿਆ ਫੇਰ ਗੱਲ ਮਾੜੀ ਹੈ। ਹਾਰ ਹੁੰਦੀ ਹੋ ਜਾਵੇ ਪਰ ਮੈਂ ਧਰਮ ਤੋਂ ਨਹੀਂ ਡਿੱਗਣਾ ਹੈ। ਬਹੁਤ ਵੱਡੀ ਗੱਲ ਸੀ। ਉਹੀ ਗੱਲ ਹੋਈ ਸੀ। ਫਿਰ ਰਾਤ ਨੂੰ ਭਗਵਾਨ ਨੇ ਖੇਡ ਇਹੋ ਜਿਹੀ ਵਰਤਾ ਦਿੱਤੀ ਹੈ ਕਿ ਅਗਰ ਬੱਚਾ ਬਾਲਪਣ ਦੇ ਵਿੱਚ ਹੈ, ਬਾਰਾਂ ਸਾਲ ਤੋਂ ਥੱਲੇ, ਉਹ ਮਾਂ ਦੇ ਸਾਹਮਣੇ ਨੰਗੇਜ ਹੋ ਜਾਵੇ ਤੇ ਉਹਦਾ ਕੋਈ ਪਾਪ ਨਹੀਂ। ਅਗਰ ਉਹ ਜਵਾਨੀ ਦੇ ਵਿੱਚ ਇਹ ਕੰਮ ਕਰਦਾ ਹੈ ਤੇ ਉਹਨੂੰ ਸੱਤ ਜਨਮ ਨਰਕ ਭੋਗਣਾ ਪਵੇਗਾ।
ਇਸ ਕਰਕੇ ਕੀ ਹੋਇਆ ਸੀ ਕਿ ਉਸਨੇ ਮਾਂ ਨੂੰ ਆਖਿਆ, ਕਹਿੰਦੀ ਪੁੱਤ, ਕਿਉਂਕਿ ਉਹਦੀ ਬ੍ਰਹਮ ਦ੍ਰਿਸ਼ਟੀ ਸੀ ਸ਼ਮਦ, ਉਹਦੇ ਮਨ 'ਚ ਹੀ ਨਹੀਂ ਇਹ ਕੀ ਹੈ, ਕੋਈ ਨਗੇਜ ਹੈ ਜਾਂ ਟਕਿਆ ਹੈ। ਬੋਲੋ। ਉਹ ਕਹਿੰਦੀ ਪੁੱਤ ਲੰਘ ਸਕਦਾ ਤੂੰ ਮੇਰੇ ਅੱਗੇ, ਪਰ ਉਹਦੇ ਮਨ 'ਚ ਹੀ ਸ਼ੰਕਾ ਆਇਆ ਸੀ। ਉਹਨੇ ਆਪਣਾ ਉਹ ਜਗ੍ਹਾ ਜਿਹੜੀ ਸੀ ਉਹ ਕੇਲੇ ਦੇ ਪੱਤਰਾਂ ਨਾਲ ਢੱਕ ਲਈ। ਇਸ ਕਰਕੇ ਉਤਨੀ ਜਗ੍ਹਾ ਮਾਸ਼ ਰਹਿ ਗਿਆ ਸੀ ਜਿਤਨੀ ਢੱਕੀ ਸੀ, ਬਾਕੀ ਜਿਹੜਾ ਸੀ ਸਰੀਰ ਬੱਜਰ ਦਾ ਹੋ ਗਿਆ ਸੀ। ਮੈਂ ਤਾਂ ਦੋ ਪਾਠਾਂ ਦਾ ਤਰਜਮਾ ਕਿ ਸਾ ਦੇਹੀ ਗਿਰਜ ਖਾਈ ਤੇ ਸਾ ਦੇਹੀ ਗਿਰਜ ਨਾ ਖਾਈ, ਇਹ ਦੋ ਪਾਠ ਹੁੰਦੇ ਨੇ ਭਾਈ। ਆਓ ਮੈਂ ਬੇਨਤੀ ਕਰਾਂ ਅੱਗੇ ਕਿ ਸਾ ਦੇਹੀ ਗਿਰਜਨ ਖਾਈ, ਐਡੀ ਤੇ ਕਿਤਨਾ ਬਾਰਾਂ ਯੋਜਨ। ਇੱਕ ਯੋਜਨ ਜਿਹੜਾ ਹੁੰਦਾ ਹੈ ਚਾਰ ਕੋਹਾਂ ਦਾ ਹੁੰਦਾ ਹੈ ਜਾਂ ਉਹ ਪੰਜ ਮੀਲਾਂ ਦਾ ਹੁੰਦਾ ਹੈ। ਕਿੰਨਾ? ਇੱਕ ਕੋਹ ਦੇ ਵਿੱਚ ਸਵਾ ਮੀਲ ਪੈਂਡਾ ਹੁੰਦਾ ਹੈ। ਜੇ ਉਹਨੂੰ ਮੀਲਾਂ ਦੇ ਵਿੱਚ ਲੈਂਦੇ ਆ ਤਾਂ ਉਹ ਸੱਠ ਮੀਲ ਬਣ ਜਾਂਦਾ ਹੈ। ਜੇ ਉਹਨੂੰ ਕੋਹਾਂ ਦੇ ਵਿੱਚ ਲੈਂਦੇ ਆ ਤੇ ਅਠਤਾਲੀ ਕੋਹ ਬਣ ਜਾਂਦੇ ਨੇ। ਤੇ ਜੇ ਉਹਨਾਂ ਨੂੰ ਮੀਲਾਂ ਤੋਂ ਬਾਅਦ ਤੁਸੀਂ ਕਿਲੋਮੀਟਰਾਂ ਦੇ ਵਿੱਚ ਤਬਦੀਲ ਕਰੋਗੇ ਤੇ ਕਰੀਬ ਸੌ ਦੇ ਲਾਗੇ ਹੀ ਪਹੁੰਚ ਜਾਣਾ ਹੈ। ਬੋਲੋ। ਜਿਹੜੇ ਪੜ੍ਹੇ ਲਿਖੇ ਨੇ, ਇਹਨਾਂ ਹਿਸਾਬਾਂ ਵਾਲੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇੱਕ ਪੁਆਇੰਟ ਛੇ ਹੁੰਦੇ ਨੇ ਇਹਦੇ ਵਿੱਚ, ਇੱਕ ਮੀਲ ਦੇ ਵਿੱਚ ਕਿਲੋਮੀਟਰ। ਸੌ ਦੇ ਲਾਗੇ, ਸੱਠ ਤੋਂ ਅੱਗੇ ਚਲੇ ਜਾਓ। ਇਤਨੀ ਦੇਖੋ ਕਿੰਨੀ ਕੁ ਫੌਜ ਸੀ ਜਿਨ੍ਹਾਂ ਦੇ ਕੋਲੇ ਸੌ ਕਿਲੋਮੀਟਰ 'ਚ ਫੌਜਾਂ ਦਾ ਹੀ ਨਹੀਂ ਸੀ ਪਤਾ ਲੱਗ ਰਿਹਾ। ਬੋਲੋ। ਔਰ ਜਿਸ ਵੇਲੇ ਆਖਰਤ ਦੇ ਵੇਲੇ ਭੀਸ਼ਮ ਪਤਾਮੇ ਨੂੰ ਦੇਖਣ ਗਿਆ ਤੀਰਾਂ ਨਾਲ ਵਿੰਨੇ ਹੋਏ ਨੂੰ duryodhan, ਉਸ ਵੇਲੇ ਉਹਦੇ ਉੱਤੇ ਐ ਛਤਰੀਆਂ ਹੀ ਤਾਣ ਦਿੱਤੀਆਂ ਸੀ ਇੰਨੀ ਜਗ੍ਹਾ ਦੇ ਉੱਤੇ। ਮੈਂ ਬੇਨਤੀ ਕਰਾਂ, ਆਓ। ਪਰ ਹੋਇਆ ਕੀ ਹੈ ਕਿ ਦੇਖੋ ਸਾਰਾ ਕੁਛ ਹੈ ਖਤਮ ਹੋ ਗਿਆ ਖੇਡ। ਐਡੇ ਐਡੇ ਰਾਜੇ ਤੇ ਜਿਹੜੇ ਐ ਮੰਜਿਆਂ ਦੇ ਉੱਤੇ ਬੈਠਿਆਂ ਨੂੰ ਪ੍ਰਸ਼ਾਦੇ ਮਿਲਦੇ ਸੀ, ਕੋਈ ਚੀਜ਼ ਨਹੀਂ ਲਾਗੇ ਆ ਸਕਦੀ ਸੀ, ਕੋਈ ਵੈਰੀ ਨਹੀਂ ਸੀ ਲਾਗੇ ਆ ਸਕਦਾ। ਅੱਜ ਦਸਾਂ ਕੀ ਹੋਈ ਸਾ ਦੇਹੀ, ਉਹਨਾਂ ਦੀਆਂ ਦੇਹਾਂ ਚੁੱਕਣ ਵਾਲਾ ਵੀ ਕੋਈ ਨਹੀਂ ਰਿਹਾ। ਬੋਲੋ ਸਤਿਨਾਮ। ਉੱਥੇ ਪਈਆਂ ਰਹਿ ਗਈਆਂ ਨੇ। ਭਈ ਅਹੰਗ ਭਾਵ ਸੀ ਕਿ ਅਸੀਂ ਤਾਂ ਇੱਕ ਇੰਚ ਵੀ ਜਗ੍ਹਾ ਨਹੀਂ ਦੇਣੀ ਹੈ। ਹੋਇਆ ਕਿ ਇੰਨੀ ਮਨਮੁਖਤਾ ਨੇ ਉਹ ਦੇ ਗਿਰ ਜਾਣੇ ਬਈ ਖਾਦੀ ਮਨਮੁਖ ਬੰਦਿਆਂ ਦੀ।